ਕਬੀਰ ਥੋੜੈ ਜਲ ਮਾਛਲੀ ਚੀਵਰ ਮੇਲੇ ਉਜਾਲ ਇਹ ਟੋਗਨੈ ਨਾ ਸੂਟ ਸਹਿ ਫਿਰ ਕਰ ਸਮੁੰਦ ਸਮਹਾਲ ਕਬੀਰ ਸਮੁੰਦ ਨਾ ਛੋਡੀ ਐ ਜੋ ਅਤਖਾਰੂ ਹੋਏ ਪੋਕਰ ਪੋਕਰ ਢੂੰਡਤੇ ਭਲੋ ਨਾ ਕਹ ਕੋਏ ਕਬੀਰ ਨੇ ਗੁਸਾਈ ਬਹਿ ਗਏ tangī nāhī ko'e dīn garīb apnī karte ho'e so'e kabīr baiśnō kī kūkar palī sākat kī burī mā'ī oh ne ta sunā har nām jas oh pāp basāhan jā'e kabīr har nā dūblā kī ho harī ā rā tāl ਲਾਖ 에ਹੀਰੀ ਏਕ ਜੀਓ ਕਿਤਾਬਾਂ ਚੋਂ ਕਾਲ ਕਬੀਰ ਗੰਗਾ ਤੀਰ ਜੋ ਘਰ ਕਰਹਿ ਪੀਵਹਿ ਨਿਰਮਲ ਨੀਰ ਬਿਨ ਹਰ ਭਗਤ ਨਾ ਮੁਕਤੋ ਹੋਏ ਇਉ ਕਹਿ ਰਮੀ ਕਬੀਰ ਕਬੀਰ ਮਨ ਨਿਰਮਲ ਭਇਆ ਜੈ ਸਾ ਗੰਗਾ ਨੀਰ ਪਾਛੈ ਲਾਗੋ ਹਰ ਫਿਰੈ कहत कबीर कबीरा कबीर हर दी पियरी चुना उजल पाए राम स्नेही तौ मिले दोनों वर्ण ग्वाए कबीर हर दी पीर तन हरए चून चिन्ह न रहाय बलहारी ए प्रीत को जे जात वर्ण कुल जाए ਕਬੀਰ ਮੁਕਤ ਦੁਆਰਾ ਸੰਕੁਰਾ ਰਾਈ ਦਸੇ ਭਾਏ ਮਨ ਤੋਂ ਮੈ ਗਲ ਹੋਏ ਰਹਿਓ ਨਿਕਸੋ ਕਿਉ ਕਹਿ ਜਾਏ ਕਬੀਰ ਐਸਾ ਸਤਗੁਰ ਜੀ ਮਿਲੈ ਤੁਠਾ ਕਰੇ ਪਸਾਉ ਮੁਕਤ ਦੁਆਰਾ ਮੋਕਲਾ ਸਹਿਜੇ ਆਵੋ ਜਾਓ ਕਬੀਰ ਨਾ ਮੋਹਿ ਸ਼ਾਨ ਨਾ ਛਾਪਰੀ ਨਾ ਮੋਹੇ ਘਰ ਨਹੀਂ ਗਾਉ ਮਤ ਹਰ ਪੁੱਛੈ ਕੌਣ ਹੈ ਮੇਰੇ ਜਾਤ ਨਾ ਨਾ ਕਬੀਰ ਮੋਹੇ ਮਰਨੇ ਕਾ ਚਾਉ ਹੈ ਮਰੂੰ ਤਾ ਹਰ ਕੈ ਦੁਆਰ ਮਤ ਹਰ ਪੁੱਛੈ ਕੌਣ ਹੈ ਪਰਾ ਹਮਾਰੇ ਬਾਰ ਕਬੀਰ ਨਾ ਹਮ ਕੀਆ ਨਾ ਕਰਹੇਂਗੇ ਨਾ ਕਰ ਸਕੈ ਸਰੀਰ ਕਿਆ ਜਾਨੋ ਕਿਛ ਹਰ ਕੀਆ ਭਇਓ ਕਬੀਰ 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 ਸੁਪਨੇ ਹੂੰ ਬਰੜਾਏ ਕੈ ਜਿਹੇ ਮੁਖ ਨਿਕਸੈ ਰਾਮ ਤਾ ਕੇ ਪਗ ਕੀ ਪਾ ਨਹੀਂ ਮੇਰੇ ਤਨ ਕੋ ਚਾਮ ਕਬੀਰ ਮਾਟੀ ਕੇ ਹਮ ਪੂਤਰੇ ਮਾਨਸ ਰਖਿਓ ਨਾ ਚਾਰ ਦਿਵਸ ਕੇ ਪਹਨੇ ਵੱਡ ਬੜ ਰੂਹ ਤਹਿ ਥਾਉ ਕਬੀਰ ਮਹਦੀ ਕਰ ਘਾਲਿਆ ਆਪ ਪਸਾਏ ਪਸਾਏ ਤੈ ਸਹਿ ਬਾਤ ਨ ਪੂਛੀਐ ਕਬਹ ਨ ਲਾਈ ਪਾਇ ਕਬੀਰ ਜੇ ਦਰ ਆਵਤ ਜਾਤਿ ਉਹ ਹਟਕੈ ਨਾਹੀ ਕੋਈ ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਇ ਕਬੀਰ ਡੂਬਾ ਥਾ ਪੈ ਉਬਰਿਓ ਗੋਨ ਕੀ ਲਹਿਰ ਚ ਭੱਕ ਜਬ ਦੇਖਿਓ ਬੇੜਾ ਜਰਜਰਾ ਤਬ ਉੱਤਰ ਪਰਿਓ ਹਉ ਫਰਕ ਕਬੀਰ ਪਾਪੀ ਭਗਤ ਨਾ ਭਾਵੇ ਹਰ ਪੂਜਾ ਨਾ ਸੁਹਾਈ ਮਾਖੀ ਚੰਦਨ ਪਰ ਹਰੈ ਜਹ ਬਿਗੰਧ ਤਹ ਜਾਈ ਕਬੀਰ ਬੈਦ ਮੂਆ ਰੋਗੀ ਮੂਆ ਮੂਆ ਸਭ ਸੰਸਾਰ ਇਕ ਕਬੀਰਾਂ ਨਾ ਮੂਆ ਜੇ ਨਾਹੀ ਰੋਵਨ ਹਾਰ ਕਬੀਰ RAM ਨਾ ਧਿਆਉ ਮੋਟੀ ਲਾਗੀ ਖੋਰ ਕਾਇਆ ਹਾਂਡੀ ਕਾਠ ਕੀ ਨਾ ਉਹ ਚਰਹਿ ਬਹੋਰ ਕਬੀਰ ਐਸੀ ਹੋਏ ਪਰੀ ਮਨ ਕੋ ਭਾਵਤਕੀਨ ਮਰਨੇ ਤੇ ਕਿਆ ਡਰਪਨਾ ਜਬ ਹਾਥ ਸੁਧੋ ਲਾਲੀਨ ਕਬੀਰ ਰਸ ਕੋ ਗਾਂਡੂ ਚੂਸੀਐ ਗੁਨ ਕੋ ਮਰੀਐ ਰੋਇ ਹਉ ਗੁਨਿਆਰੇ ਮਾਨਸੈ ਭਲੋ ਨਾ ਕਹਿ ਕੋਈ ਕਬੀਰ ਗਾਗਰ ਜਲ ਭਰੀ ਆਜ ਕਾਲ ਜਹ ਫੂਟ ਗੁਰ ਜੋ ਨਾ ਕੀ ਤਹਿ ਆਪਣੋ ਅਦ ਮਹਾਜ ਲੀਜਹਗੇ ਲੂਟ کبیر کو کر رام کو متیا میرو نا گلے ہمارے جیوری جہ کھنچے تہ جاؤ کبیر جپنی کاٹ کی کیا دکھلا وہ لوئ ہرد رام نا چیت اے جپنی کیا ہوئے کبیر برہو پم من بس منت نمان کوئے ਰਾਮ ਬਿਯੋਗੀ ਨਾ ਜੀਐ ਜੀਐ ਤਾਂ ਬਉਰਾ ਹੋਇ ਕਬੀਰ 파ਰਸ ਚੰਦਨੈ ਤਿਨ ਹੈ ਏਕ ਸੁਗੰਧ ਤੇ ਮਿਲ ਤੇਉ ਊਤਮ ਭਇ ਲੋਹੋ ਕਾਠ ਨਿਰਗੰਧ ਕਬੀਰ ਜਮ ਕਾਠੇਂਗਾ ਬੁਰਾ ਹੈ ਉਹ ਨਹੀਂ ਸਹਿਆ ਜਾਏ ਏਕ ਜੋ ਸਾਧੂ 모ਹੇ ਮਿਲੇਉ ਤਿੰਨ ਲੀਆ ਅੰਚਲ ਲਾਏ ਕਬੀਰ ਬੈਦ ਕਹਿ ਹੋਹੀ ਭਲਾ दारू ਮੇਰੇ ਵਸ ਇਹ ਤੋਂ ਬਸਤ ਗੋਪਾਲ ਕੀ ਜਬ ਭਾਵੈ ਨੇ ਖਾਸ ਕਬੀਰ ਨੋਬਤ ਆਪਣੀ ਦਿਨ ਦਸ ਲਿਹੋ ਬਜਾਏ ਨਦੀ-ਨਾਵ ਸੰਜੋਗ ਦਿਉ ਬਹਰ ਨਾ ਮਿਲ ਹੈ ਆਏ ਕਬੀਰ ਸਾਤ ਸਮੁੰਦੈ ਮਸ ਕਰੂੰ ਕਲਮ ਕਰੂੰ ਬਨ RAI ਬਸਦਾ ਕਾਗਦ ਜੋ ਕਰੂੰ ਹਰ ਜਸ ਲਿਖਣ ਨਾ ਜਾਏ ਕਬੀਰ ਜਾਤ ਜੁਲਾਹਾ ਕਿਆ ਕਰੈ ਹਿਰਦੈ ਬਸੇ ਗੋਪਾਲ ਕਬੀਰ ਰਮਈਆ ਕੰਠ ਮੇਨ ਚੂਕਹਿ ਸਰਬ ਜੰਜਾਲ ਕਬੀਰ ਐਸਾ ਕੋ ਨਹੀਂ ਮੰਦਰ ਦੇ ਜਰਾਏ ਪਾਂਚੋਂ ਲੜਕੇ ਮਾਰ ਕੇ ਰਹਿ ਰਾਮ ਲਿਓ ਲਾਈ ਕਬੀਰ ਐਸਾ ਕੋ ਨਹੀਂ ਇਹੋ ਤਨ ਦੇਵੇ ਫੂਕ ਅੰਦਾ ਲੋਗ ਨਾ ਜਾਣੇ ਹੀ ਰਹਿਉ ਕਬੀਰਾ ਕੂਕ ਕਬੀਰ ਸਤੀ ਪੁਕਾਰੈ ਚਿਹ ਚੜੀ ਸੁਨੋ ਹੋ ਬੀਰ ਮਸਾਨ ਲੋਗ ਸੁਭਾਇਆ ਚੱਲ ਗਇਓ ਕਾਮ ਤਮ ਕਾਮ ਨਿਦਾਨ ਕਬੀਰ ਮਨ ਪੰਖੀ ਭਇਓ ਉਡਿ ਉਡ ਦਹ ਦੇ ਸਜਾਏ ਜੋ ਜੈਸੀ ਸੰਗਤ ਮਿਲੈ ਸੋ ਤੈ ਸੋ ਫਲ ਖਾਏ ਕਬੀਰ ਜਾ ਕੋ ਖੋਜਤੇ ਪਾਇਓ ਸੋ ਹੀ ਥੋਰ ਸੋ ਹੀ ਫਿਰ ਕਹਿ ਤੂੰ ਭਇਆ ਜਾ ਕੋ ਕਹਤਾ ਔਰ ਕਬੀਰ ਮਾਰੀ ਮਰਉ ਕੋ ਸੰਗ ਕੀ ਕੇਲੇ ਨਿਕਟ ਜੋ 베ਰਾ ਉਹ ਝੂਲੇ ਉਹ ਚੀਰੀਐ ਸਾਖਤ ਸੰਗ ਨਾ ਹੀਰ ਕਬੀਰ ਭਾਰ ਪਰਾਈ ਸਿਰ ਚਰੈ ਚੱਲਿਉ ਚਾਹੈ ਬਾਤ ਆਪਣੇ ਭਾਰਹਿ ਨਾ ਡਰੈ ਆਗੈ ਔਖਟ ਘਾਟ ਕਬੀਰ ਬਨਕੀ ਦਾਦੀ ਲਾਕਰੀ ਠਾਢੀ ਕਰੇ ਪਕਾਰ ਮਤ ਬਸ ਪਰੋਂ ਲੋਹਾਰ ਕੇ ਜਾ ਰਹਿ ਦੂਜੀ ਬਾਰ ਕਬੀਰ ਏਕ ਮਰਮ ਤੇ ਦੋਏ ਮੂਏ ਦੋਏ ਮਰਮ ਤਹਿ ਚਾਰ ਚਾਰ ਮਰਮ ਤਹਿ ਸਹਿ ਮੂਏ ਚਾਰ ਪੁਰਖ ਦੋਏ ਨਾਰ ਕਬੀਰ ਦੇਖ ਦੇਖ ਜਗ ਢੂੰਡਿਆ ਕਹੂੰ ਨਾ ਪਾਇਆ ਠੋਰ ਜਿਨ ਹਰ ਕਾ ਨਾਮ ਨਾ ਚੇਤਿਓ ਕਾ ਭੁਲਾਨੀ ਔਰ ਕਬੀਰ ਸੰਗਤ ਕਰਿਐ ਸਾਧਕੀ ਅੰਤ ਕਰੈ ਨਿਰਵਾਉ ਸਾਖਤ ਸੰਗ ਨਾ ਕੀਜੀਐ ਜਾ ਤੈ ਹੋਇ ਬਨਾਹ ਕਬੀਰ ਜਗ ਮੈਂ ਚੇਤਿਓ ਜਾਣ ਕੈ ਜਗ ਮੈਂ ਰਹਿਉ ਸਮਾਇ ਜਿਨ ਹਰ ਕਾ ਨਾਮ ਨਾ ਚੇਤਿਓ ਬਦ ਹੈ ਜਨਮੇ ਆਏ ਕਬੀਰ ਆਸਾ ਕਰਿਐ ਰਾਮ ਕੀ ਅਵਰੈ ਆਸ ਨਰਾਸ ਨਰਕ ਪਰਹਿ ਤੇ ਮਾਨਈ ਜੋ ਹਰ ਨਾਮ ਅਦਾਸ ਕਬੀਰ ਸਿੱਖ ਸਾਖਾ ਬਹੁਤੇ ਕੀਏ ਕੇਸੋ ਕੀਓ ਨਾਮੀਤ ਚਾਲੇ ਤੇ ਹਰ ਮਿਲਨ ਕੋ ਵਿਚੈ اٹਕਿਓ ਚੀਤ ਕਬੀਰ ਕਾਰਨ ਬਪਰਾ ਕੀਆ ਕਰੈ ਜੋ ਰਾਮ ਨਾ ਕਰੈ ਸਹਾਈ ਜਿਹ ਜਿਹ ਡਾਲੀ ਪਗ ਧਰਉ ਸੋਈ ਮੁਰ ਮੁਰ ਜਾਏ